ਹਾਂ ਜੀ ਅੱਜ ਤੁਸੀਂ ਸਚਕਣ ਸਿੰਘ ਦੇ ਦਰਬਾਰ ਸਾਹਿਬ ਨੂੰ ਨਮਸਤਕ੍ਰਿਣੀ ਪਰਵਾਰ ਸਮਿਤੀ ਪਹੁੰਚੇ ਕਿਹਨੇ ਚੋ ਨਹੀਂ ਵੇਖੋ ਹਮੇਸ਼ਾ ਅ ਅੱਜ ਸਰਗੁਰੂ ਮਹਾਰਾਜ ਮਹਾਰਾਜ ਰਾਮਦਾਸ ਜੀ ਨੇ ਅੱਜ ਬੁਲਾਇਆ ਫੈਮਿਲੀ ਨਾਲ ਤੋਂ ਹਮੇਸ਼ਾ ਜਦੋਂ ਖੇਡਦੇ ਰਹੇ ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਹਾਂ ਤੇ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ ਤੇ ਅੱਜ ਜਿੱਥੇ ਵੀ ਅਸੀਂ ਸਾਡੀ ਹਾਕੀ ਹੈ ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਹਾਂ ਤੇ ਹਮੇਸ਼ਾ ਬੁਰੇ ਨੂੰ ਹਾਇਰ ਨਾਲ ਰੱਖਦੇ ਹੋਏ ਹਨ ਹਮੇਸ਼ਾ ਇਹਨਾਂ ਦੇ ਅਸੀਰਵਾਦ ਨਾਲ ਸਮੈਚ ਖੇਡਣ ਜਾਂਦੇ ਪ੍ਰੈਕਟਿਸ ਕਰਦੇ ਸੋ ਅੱਜ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ ਸੋ ਅੱਜ ਨਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ ਹਾਕੀ ਨੇ ਬੜਾ ਨਾਮ ਇਸ ਵਾਰ ਰੋਸ਼ਨ ਕੀਤਾ ਹੈ ਔਰ ਤੁਹਾਡੇ ਵੱਲੋਂ ਕੀ ਤਿਆਰੀ ਕੀਤੀ ਖਿਡਾਰੀਆਂ ਨੂੰ ਕਿਹਣਾ ਚਾਹਤੇ ਲੇਕਿ ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ ਵਰਲਡ ਲੈਵਲ ਦੇ ਸਾਡੇ ਕੋਲ ਕੋਚਸ ਨੇ ਫੈਡਰੇਸ਼ਨ ਹੈ ਜਿਹੜੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੀ ਹੈ ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ ਗ੍ਰੈਸਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਹੈ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਸਭ ਤੋਂ ਵਧੀਆ ਜਿਹੜਾ ਹੋਕੀ ਇੰਡੀਆ ਨੇ ਹੁਣ ਕੰਮ ਕੀਤਾ ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰਨ ਟੂਰ ਲੱਗ ਰਹੇ ਨੇ ਜਿਆਦਾ ਤੋਂ ਜਿਆਦਾ ਇੰਟਰਨੈਸ਼ਨਲ ਮੈਚੇਸ ਉਹਨਾਂ ਨੂੰ ਖੇਡਣ ਨੂੰ ਮਿਲ ਰਿਹਾ ਆਈ ਥਿੰਕ ਇਹ ਬਹੁਤ ਵਧੀਆ ਚੀਜ਼ ਹੈ ਜੋ ਆਨ ਵਾਲੇ ਟਾਈਮ 'ਚ ਇੰਡੀਆ ਦੇ ਪਰਫਿਲੀ ਵਧੀਆ ਕਿਹੜੇ ਨੌਜਵਾਨ ਨਸ਼ਿਆਂ 'ਚ ਚੱਦੇ ਨੇ ਕੀ ਮੈਸੇਜ ਦੇਣਾ ਚਾਹੋਗੇ ਨਹੀਂ ਦੇਖਿਏ ਪਹਿਲਾਂ ਨਾਲ ਸਾਡਾ ਯੰਗਸਟਰਸ ਮੈਂ ਕਮ ਕਰੀ ਕਾਫੀ ਸਦਾਰ ਹੋ ਰਿਹਾ ਜਿਆਦਾ ਜਿਆਦਾ ਤੋਂ ਜਿਆਦਾ ਸਾਨੂੰ ਪਿੰਡਾਂ 'ਚ ਹੋਰ ਜਿਆਦਾ ਪਲੇਅਰਾਂ ਨੂੰ ਸਟੇਡੀਅਮ ਫੇਡਾਂ ਲਾਉਣਾ ਚਾਹੀਦਾ ਚਾਹੇ ਕੋਈ ਗੇਮ ਹੋਵੇ ਹੌਕੀ ਨੀ ਕੋਈ ਵੀ ਗੇਮ ਨੂੰ ਚੂਜ਼ ਕਰ ਲਓ ਤੁਹਾਡੇ ਵੱਲੋਂ ਹੌਕੀ ਦੇ ਵਿੱਚ ਚੰਗਾ ਨਾਮ ਕੱਟੇਗਾ ਤੁਸੀਂ ਵਧੀਆ ਪਰਫਾਰਮੈਂਸ ਕੀਤੀ ਹੈ ਔਰ ਹੁਣ ਮੌਜੂਦਾ ਸਮੇਂ ਵਿੱਚ ਤੁਹਾਡੇ ਵੱਲੋਂ ਕੀ ਪ੍ਰੋਨਾ ਕੀਤਾ ਜਾ ਰਿਹਾ ਹੈ ਆ ਦੇਖੀਏ ਮੈਂ ਹੁਣ ਹੌਕੀ ਇੰਡੀਆ ਦੇ ਨਾਲ ਸਿਲੈਕਟਰਾਂ ਫਿਰ ਬੋਰਡ ਮੈਂਬਰ ਉਸ ਤੋਂ ਬਾਅਦ ਮੇਰੇ ਕੋਲ ਹੁਣ ਸਭ ਜੂਨੀਅਰ ਬੱਚੇ ਨੇ ਅੰਡਰ 15 16 ਸੋ ਉਹਨਾਂ ਦੇ ਵਰਕ ਕਰ ਰਹੇ ਆ ਬਾਜੀ ਕਿਉਂਕਿ ਅੱਜ ਕੱਲ ਦੀ ਹੌਕੀ ਹੈ ਜਾਂ ਕੋਈ ਵੀ ਤੁਸੀਂ ਕੰਮ ਦੇਖ ਲਓ ਜੇ ਸਾਡਾ ਬੇਸਿਕ ਸਾਡੇ ਵਧੀਆ ਨੇ ਤੇ ਅਸੀਂ ਉਤਲੇ ਲੈਵਲ ਤੇ ਜਾ ਕੇ ਇੱਕ ਵਧੀਆ ਤਰੀਕੇ ਨਾਲ ਉਸ ਲੈਵਲ ਤੇ ਪਰਫਾਰਮ ਕਰ ਸਕਦੇ ਹਾਂ ਸੋ ਮੇਰਾ ਇਹ ਸੀਗਾ ਕਿ ਜਿੰਨਾ ਮੇਰਾ ਐਕਸਪੀਰੀਅੰਸ ਹੈ ਪਿਛਲੇ 8 12 13 ਸਾਲ ਦਾ ਵਰਲਡ ਦੇ ਬੈਸਟ ਕੋਚਸ ਨਾਲ ਕੰਮ ਕੀਤਾ ਸੋ ਇਹ ਕਿ ਜਿਹੜਾ ਆਪਣਾ ਐਕਸਪੀਰੀਅੰਸ ਹੈ ਆਪਣੀ ਨੌਲੇਜ ਹੈ ਆਪਣੇ ਬੱਚਿਆਂ ਨਾਲ ਸ਼ੇਅਰ ਕਰਾਂ